ਹਾਂਜੀ, welcome everyone, ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel ਤੇ। ਹੁਣ ਤੇ ਅੱਜ ਆਪਾਂ ਗੱਲ ਕਰਾਂਗੇ ਵੀ ਜੋ Haryana Public Service Commission ਦੁਆਰਾ ਪੋਸਟ ਆਈਆਂ ਨੇ, ਉਹ ਆਪਣੀਆਂ ਆਈਆਂ ਨੇ ਅਸਿਸਟੈਂਟ ਪ੍ਰੋਫੈਸਰ ਦੀਆਂ। ਤਾਂ ਦੇਖੋ, ਕਹਿੰਦੇ ਨੇਮ ਆਫ ਪੋਸਟ ਆਪਣੀ ਕਿਹੜੀ ਹੈ? ਅਸਿਸਟੈਂਟ ਪ੍ਰੋਫੈਸਰ। ਅਲੱਗ-ਅਲੱਗ ਸਬਜੈਕਟਾਂ ਦੇ ਵਿੱਚ ਆਈਆਂ ਨੇ। ਜਿਹੜੀ ਫਾਰਮ ਅਪਲਾਈ ਕਰਨੇ ਦਾ ਓਪਨਿੰਗ ਡੇਟ ਹੈ, ਜਿਹੜੀ ਸਬਮਿਸ਼ਨ ਆਫ ਆਨਲਾਈਨ ਐਪਲੀਕੇਸ਼ਨ ਦੀ, ਉਹ ਹੈਗੀ ਹੈ ਜੀ 7 ਅਗਸਤ 2024 ਤੇ ਜਿਹੜੀ ਕਲੋਜ਼ਿੰਗ ਡੇਟ ਆ, ਉਹ ਆਪਣੀ ਹੈਗੀ ਜੀ 27 ਅਗਸਤ 2024। ਤਾਂ ਇਹਨਾਂ ਦੀ ਜਿਹੜੀ ਆਪਣੀ ਵੈਬਸਾਈਟ ਆ, www.hpsc.government.in, ਇਸ ਤੇ ਜਾ ਕੇ ਤੁਸੀਂ ਕੀ ਆ, ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ ਹੁਣ ਆਪਾਂ ਦੇਖ ਸਕਦੇ ਹਾਂ ਵੀ ਜਿਹੜੇ ਆਪਣਾ ਹਾਇਰ ਐਜੂਕੇਸ਼ਨ ਡਿਪਾਰਟਮੈਂਟ ਆ, ਜੋ ਹਰਿਆਣੇ ਦੁਆਰਾ ਪੋਸਟਾਂ ਕੱਢੀਆਂ ਗਈਆਂ ਨੇ, ਤਾਂ ਦੇਖੋ, ਅਲੱਗ-ਅਲੱਗ ਸਬਜੈਕਟ ਨੇ ਜਿਹਦੇ ਵਿੱਚ ਆਪਣੀਆਂ ਪੋਸਟਾਂ ਨੇ ਅਸਿਸਟੈਂਟ ਪ੍ਰੋਫੈਸਰ ਦੀਆਂ। ਕੈਟਾਗਰੀਜ਼ ਵਾਈਜ਼ ਉਹਨਾਂ ਦੀ ਵੰਡ ਕਰੀ ਹੋਈ ਹੈ, ਜੋ ਤੁਸੀਂ ਦੇਖ ਸਕਦੇ ਹੋ ਵੀ botany, chemistry, commerce, computer science, defence study, economics ਦੀਆਂ ਅਲੱਗ-ਅਲੱਗ ਕੈਟਾਗਰੀ ਦੇ ਅਕੋਰਡਿੰਗ ਕੀ ਆ, ਵੰਡ ਕਰੀ ਹੋਈ ਹੈ ਵੀ ਕਿੰਨੀਆਂ ਪੋਸਟਾਂ ਨੇ। ਤਾਂ ਦੇਖੋ ਜੀ, ਆਪਣੀਆਂ ਮੇਨ ਜੋ ਆਪਣਾ ਬੋਟਨੀ, ਉਹਦੀਆਂ 50 ਜਨਰਲ ਦੀਆਂ ਨੇ, ਐਸਸੀ ਦੀਆਂ 19 ਨੇ, ਬੈਕਵਰਡ ਕਲਾਸ BCA, BCB ਦਿੱਤੀ ਹੋਈ ਆ ਤੇ EWS ਹੈ। ਟੋਟਲ ਪੋਸਟਾਂ ਕਿੰਨੀਆਂ ਨੇ ਜੀ ਆਪਣੀਆਂ? 98 ਪੋਸਟਾਂ। ਤੇ ਜਿਹੜੀਆਂ ਟੋਟਲ ਪੋਸਟਾਂ ਨੇ ਜੀ, ਉਹ ਆਪਣੀਆਂ 2424 ਪੋਸਟਾਂ ਨੇ, ਜਿਹਦੇ ਵਿੱਚ ਆਪਣੇ ਦੇਖ ਲਿਆ ਵੀ ਜਨਰਲ ਨੂੰ ਕਿੰਨੀਆਂ ਨੇ, ਠੀਕ ਹੈ ਜੀ, ਐਸਸੀ ਨੂੰ ਕਿੰਨੀਆਂ ਨੇ, ਤਾਂ ਆਪਣੀਆਂ ਜਿਹੜੀਆਂ ਹੋਰ ਕੈਟਾਗਰੀਜ਼ ਨੇ, ਉਹਨਾਂ ਦੀਆਂ ਕਿੰਨੀਆਂ ਪੋਸਟਾਂ ਨੇ। ਹੁਣ ਆਪਾਂ ਐਸੈਂਸ਼ੀਅਲ ਕੁਆਲੀਫਿਕੇਸ਼ਨ ਦੇਖੀਏ ਤਾਂ ਕੀ ਆ, ਜਿਹੜੀ ਆਪਣੀ ਅਸਿਸਟੈਂਟ ਪ੍ਰੋਫੈਸਰ ਲਈ ਜੋਬ ਅਪਲਾਈ ਕਰਨਾ ਚਾਹੁੰਦੇ ਆ, ਗੁੱਡ ਅਕੈਡਮਿਕ ਰਿਕਾਰਡ ਹੋਣਾ ਚਾਹੀਦਾ ਮਾਸਟਰ ਡਿਗਰੀ ਦੇ ਵਿੱਚੋਂ 55% ਜਿਹੜੇ ਕੰਪਲਸਰੀ ਨੇ, ਤੇ ਜਿਹੜੀ ਆਪਣੀ ਨੌਲੇਜ ਹੋਣੀ ਚਾਹੀਦੀ ਹੈ ਹਿੰਦੀ, ਸੰਸਕ੍ਰਿਤ ਦੀ ਅਪ ਟੂ ਮੈਟ੍ਰਿਕ ਸਟੈਂਡਰਡ ਜਾਂ ਔਰ ਇਨ ਹਾਇਰ ਐਜੂਕੇਸ਼ਨ। ਤੇ ਉਸ ਤੋਂ ਬਾਅਦ ਆ ਕੇ ਜਿਹੜਾ ਆਪਣਾ ਨੈਟ ਆ, ਉਹ ਕੁਆਲੀਫਾਈ ਹੋਣਾ ਜ਼ਰੂਰੀ ਹੈ। ਬਾਕੀ ਜੋ ਆਪਣੀਆਂ ਹੋਰ ਗਾਈਡੈਂਸ ਆਪਾਂ ਨੂੰ ਦਿੱਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਵੀ ਕੀ ਆਪਣਾ ਕੰਪਲਸਰੀ ਹੈ ਜਦੋਂ ਆਪਾਂ ਨੇ ਇਹ ਜਿਹੜੀ ਪੋਸਟ ਦੇ ਲਈ ਕੀ ਕਰਨਾ ਵਾ ਜੀ, ਅਪਲਾਈ ਕਰਨਾ। ਜੇ ਹੁਣ ਆਪਾਂ ਐਗਜ਼ਾਮ ਪੈਟਰਨ ਦੀ ਗੱਲ ਕਰੀਏ ਤੇ ਸਭ ਤੋਂ ਪਹਿਲਾਂ ਕੀ ਹੋਊਗਾ ਜੀ? ਆਪਣਾ ਸਕਰੀਨਿੰਗ ਟੈਸਟ ਹੋਊਗਾ, ਜਿਹਦੇ ਵਿੱਚ ਟੋਟਲ ਨੰਬਰ ਆਫ ਕੁਐਸਚਨ ਕਿੰਨੇ ਹੋਣਗੇ ਜੀ? ਜੋ MCQ ਦੇ ਵਿੱਚ ਹੋਣਗੇ, 100 ਕੁਐਸਚਨ ਹੋਣਗੇ। ਜਿਹੜਾ ਟਾਈਮ ਪੀਰੀਅਡ ਹੋਊਗਾ ਐਗਜ਼ਾਮ ਦਾ, 2 ਘੰਟੇ ਦਾ ਹੋਊਗਾ। ਟੋਟਲ ਮਾਰਕਸ ਕੀ ਹੋਣਗੇ ਜੀ ਆਪਣੇ? 100 ਨੰਬਰ ਦੇ। ਹਰੇਕ ਕੁਐਸਚਨ ਦਾ ਕੀ ਹੋਊਗਾ ਜੀ? ਇੱਕ ਨੰਬਰ ਹੋਊਗਾ। ਤੇ ਈਚ ਜਿਹੜੇ ਕੁਐਸਚਨ ਨੇ ਕੀ ਆ, ਉਹਨਾਂ ਦੀਆਂ 5 ਆਪਸ਼ਨ ਹੋਣਗੀਆਂ, A, B, C, D and E। ਹੁਣ ਦੇਖੋ ਜੀ, ਇਸ ਤੇ ਵੀ ਕੁਝ ਰੂਲ ਲਿਖੇ ਹੋਏ ਨੇ ਵੀ ਆਪਾਂ ਨੇ ਕਿਸ ਤਰੀਕੇ ਨਾਲ ਕੀ ਅਟੈਂਪਟ ਕਰਨਾ ਵਾ। ਮੀਡੀਅਮ ਦੇਖ ਸਕਦੇ ਹੋ ਵੀ ਕਿਹੜੇ ਸਬਜੈਕਟ ਦੇ ਵਿੱਚ ਆਪਣਾ ਕਿਹੜਾ ਮੀਡੀਅਮ ਹੋਊਗਾ। ਇੰਗਲਿਸ਼ ਲੈਂਗੁਏਜ ਜਿਹਦੇ ਵਿੱਚ ਹੋਊਗਾ, ਬੋਟਨੀ, ਕੰਪਿਊਟਰ ਸਾਇੰਸ ਜਿਹੜੇ ਆਪਣੇ ਸਬਜੈਕਟ ਨੇ। ਤੇ ਉਸ ਤੋਂ ਬਾਅਦ ਜਿਹੜੀ ਇੰਗਲਿਸ਼ ਹਿੰਦੀ ਲੈਂਗੁਏਜ ਦੇ ਵਿੱਚ ਜਿਹੜੇ ਆਪਣੇ ਕੁਐਸਚਨ ਆਉਣਗੇ ਦੋਨੋਂ ਲੈਂਗੁਏਜ ਦੇ ਵਿੱਚ, ਉਹ commerce, economics, fine arts, mass communication, geography, history, ਇਹ ਆਪਣੇ ਜਿਹੜੇ ਅੱਗੇ ਵੀ ਹੋਰ ਦਿੱਤੇ ਹੋਏ ਨੇ ਸਬਜੈਕਟ, ਇਹਨਾਂ ਦੇ ਵਿੱਚ ਜਿਹੜੀ ਆਪਣੀ ਇੰਗਲਿਸ਼ ਤੇ ਹਿੰਦੀ ਲੈਂਗੁਏਜ ਦੋਨਾਂ ਦੇ ਵਿੱਚ ਕੀ ਹੈ ਜੀ, ਆਪਣਾ ਪੇਪਰ ਹੋਊਗਾ। ਜਿਹੜਾ ਆਪਣਾ ਇਹ ਪੇਪਰ ਹੋਣਾ, ਇਹਦੀ 3 ਸਟੇਜ ਨੇ। ਪਹਿਲਾਂ ਆਪਣਾ ਦੇਖ ਹੀ ਲਿਆ ਕਿ ਆਪਣੀ ਪਹਿਲੀ ਸਟੇਜ ਆ, ਉਹਦੇ ਵਿੱਚ ਸਕਰੀਨਿੰਗ ਟੈਸਟ ਹੋਊਗਾ। ਜਿਹੜਾ ਆਪਣੀ ਦੂਸਰੀ ਸਟੇਜ ਆ, ਉਹਦੇ ਵਿੱਚ ਕੀ ਆ, ਸਬਜੈਕਟਿਵ ਟੈਸਟ ਹੋਊਗਾ ਤੇ ਤੀਸਰੇ ਦੇ ਵਿੱਚ ਕੀ ਆਪਣੀ ਇੰਟਰਵਿਊ ਹੋਊਗੀ। ਉਸ ਤੋਂ ਬਾਅਦ ਆ ਗਿਆ ਜਿਹੜਾ ਆਪਣਾ ਸਬਜੈਕਟਿਵ ਨੌਲੇਜ ਟੈਸਟ ਹੋਊਗਾ ਜੀ, ਇਹਦਾ ਜਿਹੜਾ ਟਾਈਮ ਪੀਰੀਅਡ ਆ, ਉਹ 3 ਘੰਟੇ ਦਾ ਹੋਣਾ। ਟੋਟਲ ਆਪਣੇ ਕਿੰਨੇ ਮਾਰਕਸ ਦਾ ਹੋਊਗਾ ਜੀ? 150 ਦਾ ਹੋਊਗਾ। ਇਹਦੇ ਵਿੱਚ ਜੀ ਆਪਾਂ ਨੂੰ ਮੈਂਸ਼ਨ ਕਰਿਆ ਹੋਇਆ ਵੀ ਕਿਹੜਾ ਪੇਪਰ ਕਿਹੜੀ ਲੈਂਗੁਏਜ ਦੇ ਵਿੱਚ ਆਪਾਂ ਨੂੰ ਕੀ ਹੈ ਜੀ, ਪ੍ਰੋਵਾਈਡ ਕੀਤਾ ਜਾਊਗਾ। ਇੰਗਲਿਸ਼ ਲੈਂਗੁਏਜ ਦੇ ਵਿੱਚ ਦਿੱਤੇ ਹੋਏ ਨੇ ਵੀ ਕਿਹੜੇ ਕਿਹੜੇ ਪੇਪਰ ਹੋਣਗੇ, ਤੇ ਜਿਹੜੇ ਪੇਪਰ ਇੰਗਲਿਸ਼ ਤੇ ਹਿੰਦੀ ਆਪਣੀ ਲੈਂਗੁਏਜ ਦੇ ਵਿੱਚ ਹੋਣਗੇ, ਉਹਨਾਂ ਦੇ ਵੀ ਉਹਨਾਂ ਨੇ ਕੀ ਹੈ ਜੀ, ਨੇਮ ਮੈਂਸ਼ਨ ਕਰੇ ਹੋਏ ਨੇ।
ਤੇ ਉਸ ਤੋਂ ਬਾਅਦ ਆ ਗਈ ਜੋ ਆਪਣੀ ਥਰਡ ਸਟੇਜ ਹੈ ਜੀ, ਉਹ ਆਪਣਾ ਕੀ ਹੋਊਗਾ? ਇੰਟਰਵਿਊ ਹੋਊਗੀ, ਠੀਕ ਹੈ, ਜਿਹਦੇ ਵਿੱਚ ਆਪਣੀ weightage of interview will be ਕਿੰਨੀ ਹੈ ਜੀ? 12.5% ਆ। ਤਾਂ ਕਹਿੰਦੇ ਜੀ ਫਾਈਨਲ ਮੈਰਿਟ ਲਿਸਟ ਬਣਨੀ ਆ ਆਪਣੀ ਪਰ by the adding marks of subject knowledge test and interview। ਜੋ ਆਪਣਾ ਸਕਰੀਨਿੰਗ ਟੈਸਟ ਆ, ਉਹ ਸਿਰਫ ਕੀ ਆ? ਕੁਆਲੀਫਾਈ ਲਈ ਹੈ। ਜਿਹੜੇ ਆਪਣੇ ਨੰਬਰ ਐਡ ਹੋਣੇ ਨੇ, ਉਹ ਕਿਹਦੇ ਹੋਣੇ? ਇੱਕ ਸਬਜੈਕਟ ਨੌਲੇਜ ਟੈਸਟ ਦੇ ਐਂਡ ਆਪਣੀ ਇੰਟਰਵਿਊ ਦੇ। ਜੇ ਆਪਾਂ ਫੀਸ ਦੀ ਗੱਲ ਕਰੀਏ ਤਾਂ ਜਿਹੜੇ ਆਪਣੇ ਮੇਲ ਕੈਂਡੀਡੇਟ ਨੇ of general category including dependent son of ex serviceman of Haryana ਤੇ ਮੇਲ ਕੈਂਡੀਡੇਟ ਨੇ ਆਪਣੇ ਬੈਕਵਰਡ ਕਲਾਸ ਦੇ ਜੋ ਬਿਲੋਂਗ ਕਰਦੇ ਨੇ ਆਪਣੀ ਕ੍ਰੀਮੀ ਲੇਅਰ ਨੂੰ, ਜਾਂ ਫਿਰ ਮੇਲ ਕੈਂਡੀਡੇਟ ਨੇ of all category other state, ਉਹਨਾਂ ਦੀ ਫੀਸ ਹੈਗੀ 1000। ਜਿਹੜੇ ਆਪਣੇ ਫੀਮੇਲ ਕੈਂਡੀਡੇਟ ਨੇ ਆਫ ਜਨਰਲ ਕੈਟਾਗਰੀ ਦੇ include female dependent of ex serviceman of Haryana only, ਉਹਨਾਂ ਦੀ ਫੀਸ ਕਿੰਨੀ ਹੈ ਜੀ? 250 ਰੁਪਏ। ਉਸ ਤੋਂ ਬਾਅਦ ਆ ਗਿਆ ਜੋ ਆਪਣਾ ਤੀਸਰਾ ਜੀ, for male and female candidate ਨੇ ਆਫ SC, BCA non, ਇਹਨਾਂ ਜਿਹੜੀ ਫੀਸ ਆ ਉਹ ਵੀ ਕਿੰਨੀ ਹੈ ਜੀ? 250 ਆ। ਤੇ ਉਸ ਤੋਂ ਬਾਅਦ ਆ ਗਏ ਜਿਹੜੇ ਪਰਸਨ ਵਿਦ ਡਿਸੇਬਿਲਿਟੀਜ਼ ਨੇ ਕੈਟਾਗਰੀ ਕੈਂਡੀਡੇਟ ਨੇ, ਉਹਨਾਂ ਜਿਹੜੀ ਫੀਸ ਕੀ ਹੈ ਜੀ, ਉਹ ਆਪਣੀ ਨਿਲ ਹੋਵੇਗੀ। ਤੇ ਦੁਬਾਰੇ ਆਪਾਂ ਦੱਸ ਦਈਏ ਵੀ ਜਿਹੜੀ ਡੇਟ ਹੈ ਜੀ, ਉਹ ਆਪਣੀ ਓਪਨਿੰਗ ਹੋਈ ਆ ਉਹ 7 ਅਗਸਤ 2024 ਨੂੰ ਹੋਈ ਤੇ ਜਿਹੜੀ ਕਲੋਜ਼ਿੰਗ ਡੇਟ ਆ ਸਬਮਿਸ਼ਨ ਆਫ ਆਨਲਾਈਨ ਐਪਲੀਕੇਸ਼ਨ ਦੀ, ਉਹ ਆਪਣੀ ਹੈਗੀ ਜੀ 27 ਅਗਸਤ 2024। ਤਾਂ ਤੁਸੀਂ ਜਿਹੜੇ ਆਪਣੇ ਫਾਰਮ ਨੇ ਉਹ ਫਿਲ ਕਰ ਸਕਦੇ ਹੋ। ਤਾਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕੀ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਕੀ ਸ਼ੇਅਰ ਕਰ ਦੇਣਾ ਜੀ। Thank you.